ਪੰਜਾਬ ਨਾਲ ਕਿਉਂ ਵਿਤਕਰਾ ਹੁੰਦਾ?
ਦੇਖੋ, ਪੰਜਾਬ ਨਾਲ ਵਿਤਕਰਾ ਦੀ ਕਾਰਨ ਕੀ ਹੈ? ਜਿਹੜੀਆਂ ਤੁਸੀਂ, ਮੈਂ ਹੁਣ ਜਿਹੜੀ ਹੈ ਨਾ ਚੇਅਰਮੈਨ ਦੀ ਤੌਰ ਤੇ ਨਹੀਂ ਗੱਲ ਕਰਾਂਗਾ।
ਬਤੌਰ ਪੰਜਾਬੀ।
As Punjabi, as a writer.
ਜੀ, ਬਿਲਕੁਲ ਠੀਕ ਹੈ, ਤੁਸੀਂ ਰਾਈਟਰ ਵੀ ਜੇ।
25 ਕਿਤਾਬਾਂ ਸਿੱਖ ਧਰਮ ਤੇ ਲਿਖਿਆ। ਜਦੋਂ ਬੰਦਾ ਲਿਖਣ ਲੱਗਦਾ ਨਾ, ਪੜ੍ਹਨਾ ਵੀ ਬਹੁਤ ਪੈਂਦਾ।
ਬਿਲਕੁਲ ਠੀਕ ਹੈ।
1948 ਦੇ ਵਿੱਚ ਅਕਾਲੀ ਦਲ ਭੰਗ ਹੋ ਗਿਆ ਤੇ ਕਾਂਗਰਸ ਸ਼ਾਮਲ ਹੋ ਗਿਆ। 1956 ਦੇ ਵਿੱਚ ਫੇਰ ਅਕਾਲੀ ਦਲ ਕਾਂਗਰਸ 'ਚ ਮਰਜ ਕਰ ਗਿਆ। 1957 'ਚ ਇਹ ਇੱਕ ਪਾਰਟੀ ਦੇ ਤੌਰ ਤੇ ਇਲੈਕਸ਼ਨ ਲੜਦੇ ਆ। ਜਿਹੜੇ ਵੱਡੇ ਅਕਾਲੀ ਸੀ ਵਕਤ ਦੇ, ਕੌਣ ਸੀ? ਗਿਆਨੀ ਕਰਤਾਰ ਸਿੰਘ, ਸਰਦਾਰ ਸਵਰਨ ਸਿੰਘ, ਜਿਨ੍ਹਾਂ ਦੇ ਪਿਤਾ ਸਾਹਿਬ ਪ੍ਰਤਾਪ ਸਿੰਘ ਜਿਹੜੇ ਆ ਸ਼ੰਕਰ ਚੇਅਰਮੈਨ ਰਹੇ, ਐਸਜੀਪੀਸੀ ਦੇ ਪ੍ਰੈਜ਼ੀਡੈਂਟ ਰਹੇ, ਸਰਦਾਰ ਪ੍ਰਤਾਪ ਸਿੰਘ ਕੈਰੋਂ, ਇਹ ਜਿੰਨੇ ਵੀ ਮੋਹਨ ਸਿੰਘ ਜਿਹੜੇ ਆ ਨਾਗੋਕੇ, ਊਧਮ ਸਿੰਘ ਨਾਗੋਕੇ, ਸੋਹਣ ਸਿੰਘ ਜਲਾਲਸਮਾ, ਇੱਕ ਨਹੀਂ ਸਾਰੇ ਹੀ ਉਹ ਕਾਂਗਰਸੀ ਬਣ ਗਏ। ਮਾਸਟਰ ਜੀ ਨਾਲ ਪੰਜ ਬੰਦੇ ਆਏ। ਹੁਣ ਰੌਲਾ ਕਿ ਤਾਕਤ ਕਿਵੇਂ ਮਿਲੇ, ਪੰਜਾਬੀ ਇਸ਼ੂ ਬਣ ਗਿਆ। ਉਸ ਤੋਂ ਬਾਅਦ ਸਾਡੀਆਂ ਸਰਕਾਰਾਂ ਵੀ ਬਣੀਆਂ। ਅੱਜ ਜੋ ਪੰਜਾਬੀ ਦੀ ਹਾਲਤ ਪੰਜਾਬ 'ਚ ਹੈ, ਸਾਡੀਆਂ ਆਪਣੀਆਂ ਸਰਕਾਰਾਂ ਨੇ ਪੰਜਾਬੀ ਲਈ ਕੀ ਕੀਤਾ? ਸਾਡੇ ਜਿਹੜੇ ਪੰਜਾਬੀ ਬੋਰਡ ਨੂੰ ਪ੍ਰਮੋਟ ਕਰਨ ਦੀ ਥਾਂ ਸੀਬੀਐਸਈ ਸਕੂਲ ਆਏ ਆ। ਅਸੀਂ ਆਪਣਾ ਸਟੈਂਡਰਡ ਆਫ ਐਜੂਕੇਸ਼ਨ ਕਿਉਂ ਨਹੀਂ ਇੰਪਰੂਵ ਕੀਤਾ? ਦੂਜੀ ਗੱਲ ਹੈ, ਅਸੀਂ ਆਪਣੇ ਸਿੱਖ ਧਰਮ ਦੇ ਪ੍ਰਚਾਰ ਪ੍ਰਸਾਰ ਲਈ ਕੀ ਕੀਤਾ? ਅੱਜ ਵੀ ਜਿਹੜੇ ਐਸਜੀਪੀਸੀ ਵਾਲੇ ਹੈ ਜਾਂ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਉਹਨਾਂ ਕੋਲ 10 ਗੁਰਦੁਆਰਿਆਂ ਦਾ ਪ੍ਰਬੰਧ ਹੈ। 900 ਦੇ ਕਰੀਬ ਗੁਰਦੁਆਰਾ ਦਿੱਲੀ 'ਚ ਵੀ ਹੋਰ ਹੈਗਾ। ਪੰਜਾਬ 'ਚ 15,000 ਦੇ ਕਰੀਬ ਗੁਰਦੁਆਰਾ ਹੈ, ਇਸ ਤੋਂ ਵੀ ਜ਼ਿਆਦਾ ਹੋਏਗਾ, ਲੇਕਿਨ ਇਹ 13,000 ਤੋਂ ਜ਼ਿਆਦਾ ਪਿੰਡਾਂ 'ਚ। ਐਸਜੀਪੀਸੀ ਕੋਲ ਤਕਰੀਬਨ 400-500 ਗੁਰਦੁਆਰਾ ਹੈ। ਬਾਕੀ ਗੁਰਦੁਆਰੇ ਜਿਹੜੇ ਹੈ, ਉਹਨਾਂ ਦੇ ਨਾਲ ਕਿਵੇਂ ਹੁਣ ਧਰਮਸ਼ਾਲ ਬਣਨ, ਕਿਸ ਤਰ੍ਹਾਂ ਗੁਰੂ ਦਾ ਰਾਹ ਜਿਹੜਾ ਗੁਰੂ ਨੇ ਦੱਸਿਆ ਸੀ, ਪਾਰਸ ਪਰਸੀਐ ਪਾਰਸ ਹੋਏ, ਜਾਂ ਮੈਂ ਤੇਰੇ ਮਨ ਭਾਣੇ ਕਿਵੇਂ ਹੋਵੇ। ਇਸ ਵਾਰੀ as chairman of the commission ਇਸਲਾਮ ਨੂੰ ਮੰਨਣ ਵਾਲੇ 62 ਬੱਚੇ ਆਈਏਐਸ ਹੋਏ ਆ ਜਾਮੀਆ ਮਿਲੀਆ ਇਸਲਾਮੀਆ ਯੂਨੀਵਰਸਿਟੀ ਦੇ। ਇੱਕ ਕਮਰੂਦੀਨ ਸਾਹਿਬ ਹੈ, ਉਹਨਾਂ ਨੇ 11 ਬੱਚਿਆਂ ਨੂੰ ਆਈਏਐਸ ਵਾਸਤੇ ਟ੍ਰੇਨਿੰਗ ਕਰਵਾਈ ਹੈ। ਇੱਕ ਕੰਪਨੀ ਦੇ ਫੈਕਟਰੀ ਦੇ ਮਾਲਕ ਹੈ। ਜੈਨ ਧਰਮ ਦੀ 44 ਲੱਖ ਆਬਾਦੀ ਹੈ, 11 ਬੱਚੇ ਇਸ ਵਾਰੀ ਹੋਏ। ਜਦੋਂ ਉਹਨਾਂ ਨੂੰ ਇਨਾਮ ਦੇਣ ਦੀ ਗੱਲ ਆਈ, ਐਪਰੀਸੀਏਸ਼ਨ ਦੇਣ ਦੀ ਗੱਲ ਹੋਈ, ਕਹਿੰਦੇ ਸਾਡੇ ਪਿਛਲੀ ਵਾਰੀ 18 ਬੱਚੇ ਸੀ।
ਅਸੀਂ ਜਿਹੜੀ ਹੈ ਸਿੱਖਾਂ ਨੂੰ ਇੱਕ sense of insecurity, inequality and discrimination ਵਿੱਚ ਵੇਚੀ ਹੈ। 1984 ਦਾ ਜਦੋਂ ਸਿੱਖਾਂ ਦਾ ਕਤਲੋਗਾਰਤ ਹੋਈ ਦਿੱਲੀ ਦੇ ਵਿੱਚ, 2733 ਬੰਦੇ ਸ਼ਹੀਦ ਹੋਏ, 115 11 ਸਟੇਟਾਂ 'ਚ ਕਤਲੋਗਾਰਤ ਹੋਈ। ਮੈਂ ਉੱਥੇ ਗਿਆ, ਜਿਹੜੀ ਕਾਲੋਨੀ ਆ ਉੱਥੇ ਮੈਂ ਗਿਆ, ਉਹਨਾਂ ਦਾ ਨਾਂ ਪਹਿਲਾਂ ਵਿਧਵਾ ਕਾਲੋਨੀ ਸੀ, ਹੁਣ ਚੇਂਜ ਕਰਾ ਕੇ ਮਾਤਾ ਗੁਜਰੀ ਦੇ ਨਾਂ ਤੇ ਰੱਖੀ ਹੈ। 944 ਘਰ ਆ ਜਿੱਥੇ ਬੀਬੀਆਂ ਨੂੰ ਮਾਲਕੀ ਦੇ ਹੱਕ ਨਹੀਂ ਮਿਲਿਆ। 70 ਸਾਲ ਦੀ ਬੁੱਢੀ ਬਾਹਰ ਸੌਂਦੀ ਹੈ, ਸਰਦੀ 'ਚ ਵੀ ਗਰਮੀ 'ਚ ਵੀ। ਮਾਲਕਾਨਾ ਹੱਕ ਨਹੀਂ, ਨਾ ਰਿਪੇਅਰ ਹੋ ਸਕਦੀ ਹੈ, ਨਾ ਕੁਛ ਕਰਾਇਆ ਜਾ ਸਕਦਾ, ਕਿਸੇ ਨੇ ਉੱਦਮ ਨਹੀਂ ਕੀਤਾ। ਮੈਂ ਉਹਨਾਂ ਨੂੰ ਪੁੱਛਿਆ ਕਿ ਦੇਖੋ, ਜਦੋਂ ਇਹ 1984 ਹੋਈ, ਇੱਕ ਸਿੱਖ ਰਾਸ਼ਟਰਪਤੀ ਸੀ, ਤੁਹਾਡੇ ਕੋਲ ਆਏ? ਕਹਿੰਦੇ ਨਹੀਂ ਜੀ। ਮੈਂ ਕਿਹਾ ਉਸ ਤੋਂ ਬਾਅਦ ਫਿਰ ਹੋਮ ਮਿਨਿਸਟਰ ਸਿੱਖ ਬਣੇ, ਆਏ? ਕਹਿੰਦੇ ਨਹੀਂ ਜੀ। ਮੈਂ ਆਖਿਆ ਜਿਹੜਾ ਪਹਿਲਾ ਲਾਭਪਾਤਰੀ ਸੀ ਚੀਫ ਮਿਨਿਸਟਰ ਸਰਦਾਰ ਸੁਰਜੀਤ ਸਿੰਘ ਬਰਨਾਲਾ, ਨਾਂ ਨਹੀਂ ਮੈਂ ਗੱਲ ਕਰਦਾ, ਹੀ ਵਾਸ ਦੀ ਪਰਸਨ, ਤੁਹਾਡੇ ਕੋਲ ਆਏ? ਕਹਿੰਦੇ ਨਹੀਂ ਜੀ। ਮੈਂ ਕਿਹਾ ਤੁਹਾਡੇ ਕੋਲ ਅਗਲਾ ਚੀਫ ਮਿਨਿਸਟਰ ਜਿਹੜਾ ਤਿੰਨ ਵਾਰੀ ਰਿਹਾ, ਆਇਆ? ਕਹਿੰਦੇ ਨਹੀਂ ਜੀ। ਤੁਹਾਡੇ ਕੋਲ ਗਿਆ ਕੌਣ? ਅੱਜ ਵੀ ਉਹ ਕੇਸਿਸ ਅਸੀਂ 2021 ਤੋਂ ਟੇਕ ਅਪ ਕਰ ਰਹੇ ਹਾਂ। ਨਾਨਾਵਤੀ ਕਮਿਸ਼ਨ ਨੇ ਆਖਿਆ ਸੀ ਕਿ ਹਰ ਪਰਿਵਾਰ ਨੂੰ ਇੱਕ ਨੌਕਰੀ ਮਿਲਣੀ ਚਾਹੀਦੀ ਹੈ ਜਿਨ੍ਹਾਂ ਦਾ ਪਰਿਵਾਰ ਚੋਂ ਸ਼ਹੀਦ ਕੋਈ ਹੋਇਆ। ਕੇਵਲ 14 ਬੰਦਿਆਂ ਨੂੰ ਮਿਲੀ ਸੀ 2021 ਚ।
ਉਹ ਵੀ ਮੇਰਾ ਛੋਟੀਆਂ ਨੌਕਰੀਆਂ ਮਿਲੀਆਂ ਸੀ।
ਸਾਰੀਆਂ ਛੋਟੀਆਂ ਜੀ, ਉਹ ਬੰਦੇ ਟ੍ਰੇਨ ਨਹੀਂ ਸੀ। ਕੋਸ਼ਿਸ਼ ਕਰਕੇ 100 ਬੰਦਿਆਂ ਨੂੰ ਜਨਵਰੀ 'ਚ ਲੈ ਕੇ ਦਿੱਤੀ ਆ, 19 20 ਨੂੰ ਕੱਲ੍ਹ ਮਿਲੀਆਂ ਨੇ ਜਿਹੜੀਆਂ ਸਾਡੀ ਕਮਿਸ਼ਨ ਨੇ ਟੇਕ ਓਵਰ ਕੀਤਾ। ਲੇਕਿਨ ਮੈਨੂੰ ਹਲੇ ਵੀ ਦੁੱਖ ਹੈ ਕਿ 944 ਘਰਾਂ ਬਾਰੇ ਅਸੀਂ ਵੀ ਗਵਰਨਮੈਂਟ ਨੂੰ ਲਿਖਿਆ ਹੈ, ਬਾਰ-ਬਾਰ ਲਿਖ ਰਹੇ ਹਾਂ ਕਿ ਉਹਨਾਂ ਨੂੰ ਕਰਾਈਏ, ਪੈਰਵੀ ਕਿਹਨੇ ਕਰਨੀ? ਵਾਰ ਆਫ ਕ੍ਰੈਡਿਟ ਦੀ ਗੱਲ ਨਹੀਂ ਹੈ। ਜਿਹੜੇ ਫੌਜੀਆਂ ਨੇ, ਧਰਮੀ ਫੌਜੀਆਂ ਨੇ ਛੱਡੀ ਸੀ, ਉਹ ਉੱਥੇ ਸਿਪਾਹੀ ਸੀਗੇ।
ਜੀ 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 ਬਹੁਤ ਵੱਡਾ ਦੁਖਾਂਤ ਹੋ ਗਈ।
ਉਹ ਬੰਦੇ ਜਿਹੜੇ ਕੁਛ ਨਿਕਲ ਕੇ ਆਏ, ਉਹ ਕਲਾਸ 4 ਜੌਬਸ ਤੇ ਲੱਗੇ, ਉਹਨਾਂ ਨੂੰ ਪੈਨਸ਼ਨ ਨਹੀਂ ਮਿਲ ਰਹੀ।
ਜਾਂ ਐਸਜੀਪੀਸੀ ਚ ਸੇਵਾਦਾਰ
ਸੇਵਾਦਾਰ ਲੱਗੇ, ਉਹਨਾਂ ਨੂੰ ਪੈਨਸ਼ਨੇਬਲ ਜੌਬਸ ਨਹੀਂ ਹੈਗੀਆਂ। ਗੱਲ ਇਹ, ਉਹ ਹਾਲੇ ਵੀ ਮੇਰੇ ਕੋਲ ਅਸੀਂ ਆਉਂਦੇ, ਅਸੀਂ government of India the take up ਕਰ ਰਹੇ ਹਾਂ ਕਿ ਇਹਨਾਂ ਨੂੰ ਕੰਪਨਸੇਟ ਕਰੋ। Creating a problem and not solving it.